ਲੋਕ shiromani akali dal ਨੂੰ ਪਿਆਰ ਕਰਦੇ ਆ, ਪਰ ਲੋਕ ਚਾਹੁੰਦੇ ਆ ਵੀ ਉਹ ਅਕਾਲੀ ਦਲ ਹੋਵੇ ਜਿਹਦੇ ਵਿੱਚ ਬਾਦਲ ਨਾ। ਪਹਿਲਾਂ ਤਾਂ ਜਿਹੜੀਆਂ ਗਲਤੀਆਂ ਕੀਤੀਆਂ ਉਹਨਾਂ ਦੀ ਮਾਫੀ ਮੰਗੀ ਜਾ ਕੇ ਉੱਥੇ, ਫਿਰ ਉਹ ਮਾਫੀ ਮੰਗਣ ਤੋਂ ਬਾਅਦ ਫਿਰ ਮੁੱਕਰ ਗਏ ਤੇ ਆਪ ਹੀ ਜਿਹੜਾ ਹੈ ਗੁੱਥ-ਮੁੱਥ ਕਰਕੇ ਆਪਦੀ ਪ੍ਰਧਾਨਗੀ ਤੇ ਮੋਹਰ ਲਾ ਲਈ। ਇਹਨਾਂ ਨੇ ਆਪਦੇ ਧੱਕੇ ਨਾਲ ਆਪਦਾ ਚੈਨਲ ਚਲਾ ਰੱਖਿਆ, ਉਹਦੇ ਤੋਂ ਅਰਬਾਂ ਰੁਪਈਆ ਇਹ ਕਮਾ ਰਹੇ ਨੇ। 300 ਤੋਂ ਉੱਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਜਿਹੜੇ ਗਾਇਬ ਹੋ ਗਏ, ਉਹਨਾਂ ਦਾ ਅੱਜ ਤੱਕ ਨਹੀਂ ਪਤਾ। ਬੀਜੇਪੀ ਦੀ ਲੋੜ ਹੀ ਨਹੀਂ ਪੈਣੀ। ਅਕਾਲੀ ਦਲ ਨੇ ਪਹਿਲਾਂ ਕਿਹੜਾ ਕਦੇ ਕੱਲੇ ਕੱਲੇ ਸਰਕਾਰ ਨਹੀਂ ਬਣਾਈ, ਬਣਾ ਸਕਦੇ ਅਕਾਲੀ ਕੋਲ ਸਮਰੱਥਾ ਹੈ ਅਕਾਲੀ ਦਲ ਕੋਲੇ। ਵੈਸੇ ਤਾਂ ਮੈਂ ਸਮਝਦਾ ਇਹ ਸਵਾਲ ਦਾ ਜਵਾਬ ਤੁਹਾਨੂੰ ਕੇਜਰੀਵਾਲ ਤੋਂ ਕਰਨਾ ਚਾਹੀਦਾ, ਭਗਵੰਤ ਮਾਨ ਦੇ ਹੱਥ 'ਚ ਕੁਝ ਹੈ ਨਹੀਂ।
shiromani akali dal ਦੀ ਜੋ ਮੈਂਬਰਸ਼ਿਪ ਹੈ ਲਗਾਤਾਰ ਜਾਰੀ ਹੈ ਅਤੇ ਕੁਝ ਸਮੇਂ ਦੇ ਵਿੱਚ ਹੀ ਜੋ ਚੋਣਾਂ ਹਨ ਉਹ ਵੀ ਇਹਨਾਂ ਦੀਆਂ ਹੋ ਜਾਣੀਆਂ ਹਨ। ਇਸ ਸੰਬੰਧ ਵਿੱਚ ਸਾਡੇ ਨਾਲ ਸਾਬਕਾ ਵਿੱਤ ਮੰਤਰੀ Parminder ਸਿੰਘ Dhindsa ਜੀ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਸ ਤਰ੍ਹਾਂ ਦੇਖਦੇ ਹੋ ਜੋ shiromani akali dal ਦੀ ਮੈਂਬਰਸ਼ਿਪ ਚੱਲ ਰਹੀ ਹੈ, ਕਿੰਨਾ ਕੁ ਭਰਵਾਂ ਹੁੰਗਾਰਾ ਮਿਲ ਰਿਹਾ ਤੇ ਕਿੱਥੇ ਤੱਕ ਪਹੁੰਚੇ?
ਦੇਖੋ, ਤਕਰੀਬਨ 15 ਲੱਖ ਤੋਂ ਉੱਤੇ ਜਿਹੜੀ ਹੈ ਭਰਤੀ ਤਕਰੀਬਨ 10 ਦਿਨ ਪਹਿਲਾਂ ਟੱਪ ਚੁੱਕੀ ਸੀ। ਹੁਣ ਸ਼ਾਇਦ ਹੋ ਸਕਦਾ ਹੋਰ ਵੀ ਕੁਝ ਜਿਹੜੀ ਭਰਤੀ ਹੋ ਗਈ ਹੋਵੇ, ਮੇਰੇ ਕੋਲ ਐਗਜ਼ੈਕਟ ਫਿਗਰ ਤਾਂ ਹੈ ਨਹੀਂ, ਉਹ ਤਾਂ ਦਫ਼ਤਰ ਕੋਲੇ ਹੋਣੇ ਆ। ਪਰ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ। ਲੋਕ shiromani akali dal ਨੂੰ ਪਿਆਰ ਕਰਦੇ ਆ, ਪਰ ਲੋਕ ਚਾਹੁੰਦੇ ਆ ਵੀ ਉਹ ਅਕਾਲੀ ਦਲ ਹੋਵੇ ਜਿਹਦੇ ਵਿੱਚ ਬਾਦਲ ਨਾ ਹੋਣ, ਕਿਉਂਕਿ ਸੁਖਬੀਰ ਸਿੰਘ ਬਾਦਲ ਵੱਲੋਂ ਸਮੇਂ-ਸਮੇਂ ਤੇ ਕੀਤੀਆਂ ਗਲਤੀਆਂ, ਕੁਤਾਹੀਆਂ ਅਤੇ ਫਿਰ ਉਸ ਤੋਂ ਬਾਅਦ ਉਹ ਸਾਰੀਆਂ ਗਲਤੀਆਂ ਕਰਕੇ ਭੱਜਣਾ, ਅਕਾਲ ਤਖਤ ਸਾਹਿਬ ਤੋਂ ਬੇਮੁਖ ਹੋਣਾ, ਇਹ ਸਾਰੀਆਂ ਗੱਲਾਂ ਕਰਕੇ ਲੋਕਾਂ 'ਚ ਬੜੀ ਨਿਰਾਸ਼ਤਾ ਹੈ। ਤੇ ਤਾਂ ਹੀ ਜਿਹੜੀ ਇਹ ਪੰਜ ਮੈਂਬਰੀ ਕਮੇਟੀ ਦੇ ਅਧੀਨ ਜੋ ਭਰਤੀ ਹੋ ਰਹੀ ਹੈ, ਉਹਨੂੰ ਬਹੁਤ ਵੱਡੇ ਪੱਧਰ ਤੇ ਪੰਜਾਬ 'ਚ ਇਕੱਲੇ 'ਚ ਨਹੀਂ, ਦੁਨੀਆ ਵਿੱਚ ਬੈਠੇ ਸਿੱਖਾਂ ਵੱਲੋਂ ਬਹੁਤ ਉਤਸ਼ਾਹ ਦੇ ਨਾਲ ਉਹਦੇ 'ਚ ਹਿੱਸਾ ਲਿਆ ਗਿਆ।
ਸਰ, ਇੱਕ ਵਾਰ ਪ੍ਰਧਾਨ ਜੀ ਵੱਲੋਂ ਅਸਤੀਫਾ ਵੀ ਦੇ ਦਿੱਤਾ ਗਿਆ, ਲੇਕਿਨ ਦੁਬਾਰਾ ਫਿਰ ਉਹਨਾਂ ਦੀ ਚੋਣ ਹੋਈ ਤੇ ਦੁਬਾਰਾ ਉਸ ਨੂੰ ਚੁਣ ਲਿਆ ਗਿਆ ਤੇ ਉਹਨਾਂ ਤੇ ਇਲਜ਼ਾਮ ਵੀ ਲੱਗੇ ਕਿ ਇਹਨਾਂ ਦੇ ਆਪਦੇ ਹੀ ਬੰਦੇ ਸੀ ਜਿਨ੍ਹਾਂ ਨੇ ਚੁਣਿਆ ਦੁਬਾਰਾ ਇਹਨਾਂ ਨੂੰ।
ਦੇਖੋ, ਕੋਈ ਉਹਨਾਂ ਨੇ ਤਾਂ ਉਹ ਤਾਂ ਇੱਕ ਫਾਰਮੈਲਿਟੀ ਕੀਤੀ ਹੈ, ਨਾ ਤਾਂ ਕੋਈ ਭਰਤੀ ਹੋਈ, ਨਾ ਹੀ ਕੋਈ ਥੱਲੋਂ ਥੱਲੇ ਡੈਲੀਗੇਟਾਂ ਦੀ ਚੋਣ ਹੋਈ। ਸਾਰੇ ਅਧਿਕਾਰ ਉੱਤੇ ਲੈ ਕੇ ਆਪਦੀ ਮਰਜ਼ੀ ਦੇ ਡੈਲੀਗੇਟ ਬਣਾ ਕੇ ਉਹਨਾਂ ਨੇ ਭਰਤੀ ਕਰ ਲਈ। ਸੋ ਇਹ ਜਿਹੜੀਆਂ ਨੇ ਨਾ, ਇਹਨੂੰ ਇੱਕ ਆਈ ਵਾਸ਼ ਜਾਂ ਦਿਖਾਵਾ ਜਿਹੜਾ ਇਹਨਾਂ ਨੇ ਕੀਤਾ, ਉਹ ਲੋਕਾਂ ਨੂੰ ਸਭ ਪਤਾ ਹੈਗਾ। ਤੇ ਜਿਹੜੀ ਅਸੀਂ ਭਰਤੀ ਕੀਤੀ ਹੈ, ਉਹ ਪੂਰਾ ਸਾਰੇ ਪੰਜਾਬ ਦੇ ਪਿੰਡ-ਪਿੰਡ ਜਾ ਕੇ ਜਿਹੜੀ ਹੈ ਸਾਡੇ ਆਗੂ ਸਾਹਿਬਾਨਾਂ ਨੇ, ਵਰਕਰ ਸਾਹਿਬਾਨਾਂ ਨੇ, ਸਾਰਿਆਂ ਨੇ ਭਰਤੀ ਕੀਤੀ ਹੈ। ਤੇ ਜੋ ਅਕਾਲ ਤਖਤ ਸਾਹਿਬ ਦਾ ਆਦੇਸ਼ ਸੀ ਉਹਨੂੰ ਇਨ ਬਿਨ ਜਿਹੜਾ ਲਾਗੂ ਕੀਤਾ ਹੈਗਾ। ਸੋ ਇਸ ਕਰਕੇ ਜ਼ਿਆਦਾ ਲੋਕਾਂ ਦੇ ਵਿੱਚ ਇਸ ਸੰਬੰਧੀ ਇੱਕ ਪੋਜ਼ਿਟਿਵਿਟੀ ਹੈਗੀ।
ਸਰ, ਲੱਗਦਾ ਨਹੀਂ ਕਿ ਜਿਸ ਤਰ੍ਹਾਂ ਕਿ ਸੁਖਬੀਰ ਸਿੰਘ ਬਾਦਲ ਨੇ ਜੋ ਉਹਨਾਂ ਨੇ ਗਲਤੀਆਂ ਹੋਈਆਂ ਉਹ ਅਕਾਲ ਤਖਤ ਤੇ ਮੰਨੇ, ਇੰਨੀਆਂ ਗਲਤੀਆਂ ਮੰਨ ਗਏ ਨੇ ਕਿ ਲੱਗਦਾ ਨਹੀਂ ਕਿ ਸੰਗਤ ਦੁਬਾਰਾ ਉਹਨਾਂ ਨੂੰ ਮਾਫ ਕਰ ਪਾਏਗੀ, ਤਾਂ ਲੱਗਦਾ ਹੈ ਕਿ ਉਹਨਾਂ ਨੂੰ ਜੇ ਅਸਤੀਫਾ ਦੇ ਦੇਣ ਤਾਂ ਮੁੜ ਦੁਬਾਰਾ ਅਕਾਲੀ ਦਲ ਸੁਰਜੀਤ ਹੋ ਸਕਦਾ ਜੀ?
ਦੇਖੋ, ਉਹਨਾਂ ਨੂੰ ਬੜਾ ਵੱਡਾ ਵਧੀਆ ਮੌਕਾ ਮਿਲਿਆ ਸੀ। ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਜੇ ਮੰਨ ਲੈਂਦੇ ਅਤੇ ਜੋ ਭਰਤੀ ਕਮੇਟੀ ਰਾਹੀਂ ਭਰਤੀ 'ਚ ਹਿੱਸਾ ਲੈਂਦੇ, ਉਸ ਤੋਂ ਬਾਅਦ ਚਾਹੇ ਕੋਈ ਬਣ ਜਾਂਦਾ ਪ੍ਰਧਾਨ, ਲੋਕਾਂ ਨੇ ਉਹਨੂੰ ਸਵੀਕਾਰ ਕਰ ਲੈਣਾ ਸੀ। ਪਰ ਉਹਨਾਂ ਨੇ ਇੱਕ ਗਲਤੀ ਤੋਂ ਬਾਅਦ ਉਦੋਂ ਵੱਡੀ ਗਲਤੀ ਕਰ ਲਈ। ਪਹਿਲਾਂ ਤਾਂ ਜਿਹੜੀਆਂ ਗਲਤੀਆਂ ਕੀਤੀਆਂ ਉਹਨਾਂ ਦੀ ਮਾਫੀ ਮੰਗੀ ਜਾ ਕੇ ਉੱਥੇ, ਫਿਰ ਉਹ ਮਾਫੀ ਮੰਗਣ ਤੋਂ ਬਾਅਦ ਫਿਰ ਮੁੱਕਰ ਗਏ ਵੀ ਮੈਂ ਤਾਂ ਕੀਤੀਆਂ ਨਹੀਂ ਸੀ, ਮੈਂ ਤਾਂ ਵੈਸੇ ਹੀ ਉੱਥੇ ਜਾ ਕੇ ਮਾਫੀ ਮੰਗ ਲਈ। ਫਿਰ ਹੁਕਮ ਸੀਗਾ ਅਕਾਲ ਤਖਤ ਸਾਹਿਬ ਦਾ, ਉਹਨੂੰ ਨਹੀਂ ਮੰਨਿਆ ਤੇ ਉਸ ਭਰਤੀ 'ਚ ਸ਼ਾਮਿਲ ਨਹੀਂ ਹੋਏ ਤੇ ਆਪ ਹੀ ਜਿਹੜਾ ਹੈ ਗੁੱਥ-ਮੁੱਥ ਕਰਕੇ ਆਪਦੀ ਪ੍ਰਧਾਨਗੀ ਤੇ ਮੋਹਰ ਲਾ ਲਈ। ਸੋ ਇਸ ਲਈ ਇਹ ਸਾਰੀਆਂ ਗੱਲਾਂ ਮੈਂ ਤਾਂ ਇਹ ਸਮਝਦਾ ਵੀ ਹੁਣ ਲੋਕ ਇਹ ਜਾਣ ਚੁੱਕੇ ਨੇ ਵੀ ਸੁਖਬੀਰ ਸਿੰਘ ਬਾਦਲ ਨਹੀਂ ਬਦਲ ਸਕਦੇ, ਉਹਨਾਂ ਦੇ ਵਿੱਚ ਜੋ ਉਹਨਾਂ ਨੇ ਜੋ ਸੋਚ ਹੈ ਉਹ ਨਹੀਂ ਬਦਲਣੀ। ਇਸ ਕਰਕੇ ਲੋਕ ਹੁਣ ਜਿਹੜਾ ਹੈ ਤਾਂ ਹੀ ਉਹਨਾਂ ਨੂੰ ਕਦੇ ਵੀ ਉਹਨਾਂ ਦੀ ਜੋ ਧਿਰ ਹੈ ਉਹਨੂੰ ਕਦੇ ਸਵੀਕਾਰ ਨਹੀਂ ਕਰਨਗੇ।
ਸਰ, ਇੱਕ ਤੁਸੀਂ ਮੁੱਦਾ ਵੀ ਚੱਕਿਆ ਸੀ ਕਿ ਜੋ ਐਸਜੀਪੀਸੀ ਦੇ ਉੱਪਰ ਇਹਨਾਂ ਦਾ ਕਬਜ਼ਾ ਹੈਗਾ ਵੀ ਉਸ ਤੋਂ ਵੀ ਛੁਟਕਾਰਾ ਦਵਾਇਆ ਜਾਵੇ ਇਹਨਾਂ ਦੀ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਇਹ ਸਮਝਦਾ ਵੀ ਇੱਕ ਹੁਣ ਇਹਨਾਂ ਦਾ ਐਸਜੀਪੀਸੀ ਤੇ ਨਜਾਇਜ਼ ਕਬਜ਼ਾ ਹੈ। ਇਹ ਬੜਾ ਸਖਤ ਸ਼ਬਦ ਹੈ, ਪਰ ਨਜਾਇਜ਼ ਮੈਂ ਇਸ ਕਰਕੇ ਕਿਉਂ ਕਹਿ ਰਿਹਾ ਵੀ ਚੋਣ ਜਿਹੜੀ ਹੈ ਕੋਈ ਵੀ ਹੁੰਦੀ ਹੈ ਉਹਦਾ ਸਮਾਂ ਹੁੰਦਾ 5 ਸਾਲ। ਇਹ ਲੋਕਤੰਤਰ ਦੀ ਪ੍ਰਕਿਰਿਆ ਹੈ ਤੇ 5 ਸਾਲ ਤੋਂ ਉੱਤੇ ਸਮੇਂ ਤੇ ਕਬਜ਼ ਰਹਿਣਾ ਮਤਲਬ ਤੁਸੀਂ ਧੱਕੇ ਨਾਲ ਕਬਜ਼ਾ ਕਰ ਰੱਖਿਆ। ਤੁਸੀਂ ਜੋ ਕਾਨੂੰਨ ਨੇ ਉਹਨਾਂ ਦੀ ਉਲੰਘਣਾ ਦੇ ਤਹਿਤ ਜਿਹੜੀ ਹੈ ਇਹ ਕਬਜ਼ਾ ਕਰ ਰੱਖਿਆ। ਸੋ ਸਪਸ਼ਟ ਹੈ ਕਿ ਹੁਣ ਤਾਂ 14 ਸਾਲ ਹੋ ਗਏ, ਹੁਣ ਤੱਕ ਤਾਂ ਦੋ ਚੋਣਾਂ ਹੋ ਜਾਣੀ ਚਾਹੀਦੀਆਂ ਸੀ, ਪਰ ਇਹ ਇਹਨਾਂ ਦੀ ਸੈਂਟਰ ਨਾਲ ਮਿਲੀ ਭੁਗਤ ਹੋਣ ਕਰਕੇ, ਇਹਨਾਂ ਦੀਆਂ ਸਾਰੀਆਂ ਆਮ ਆਦਮੀ ਪਾਰਟੀ ਨਾਲ ਮਿਲੀ ਭੁਗਤ ਹੋਣ ਕਰਕੇ ਇਹ ਜਿਹੜੀ ਸਾਰੀ ਚੋਣ ਹੈ ਇਹਦੇ ਵਿੱਚ ਇਹ ਰੋੜਾ ਬਣ ਰਹੇ ਨੇ। ਕੋਈ ਕਿਸੇ ਨੂੰ ਲੋਕ ਚੁਣ ਲੈਣ, ਇਹ ਪੰਜਾਬ ਦੇ ਲੋਕਾਂ ਦਾ, ਸਿੱਖਾਂ ਦਾ ਆਪਦਾ ਨਿੱਜੀ ਫੈਸਲਾ ਹੈ, ਇੰਟਰਨਲ ਡਿਸੀਜਨ ਹੈ। ਕਿਉਂ ਇਹ ਧੱਕੇ ਨਾਲ ਕਬਜ਼ਾ ਕਰੀ ਬੈਠੇ? ਇਸ ਲਈ ਇਹ ਧੱਕੇ ਨਾਲ ਹੁਣ ਕਬਜ਼ਾ ਤਾਂ ਕਰੀ ਬੈਠੇ, ਉੱਥੇ ਬੈਠੇ ਆਪਦੀਆਂ ਆਪ ਹੁਦਰੀਆਂ ਵੀ ਕਰ ਰਹੇ ਨੇ। ਇਹਨਾਂ ਨੇ ਆਪਦੇ ਧੱਕੇ ਨਾਲ ਆਪਦਾ ਚੈਨਲ ਚਲਾ ਰੱਖਿਆ, ਉਹਦੇ ਤੋਂ ਅਰਬਾਂ ਰੁਪਈਆ ਇਹ ਕਮਾ ਰਹੇ ਨੇ ਉਸ ਚੈਨਲ ਦੇ ਰਾਹੀਂ, ਤੇ ਉਹ ਕਿੱਧਰ ਜਾ ਰਿਹਾ? ਉਹ ਐਸਜੀਪੀਸੀ ਨੂੰ ਥੋੜ੍ਹਾ ਮਿਲ ਰਿਹਾ, ਉਹ ਇਹਨਾਂ ਦੀ ਜੇਬਾਂ 'ਚ ਜਾ ਰਿਹਾ ਬਾਦਲ ਪਰਿਵਾਰ ਦੀਆਂ 'ਚ। ਇਸੇ ਤਰ੍ਹਾਂ ਹੋਰ ਕਿੰਨਾ ਕੁਛ, ਕਿੰਨੀ 300 ਤੋਂ ਉੱਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਜਿਹੜੇ ਗਾਇਬ ਹੋ ਗਏ, ਉਹਨਾਂ ਦਾ ਅੱਜ ਤੱਕ ਨਹੀਂ ਪਤਾ, ਇਹਨਾਂ ਨੇ ਕੋਈ ਉਹਦੀ ਪ੍ਰੋਪਰ ਇਨਕੁਆਇਰੀ ਨਹੀਂ ਕੀਤੀ। ਸੋ ਹਰ ਜਿਹੜਾ ਫੈਸਲਾ ਹੈ ਆਪਦੀ ਮਰਜ਼ੀ ਦੇ ਨਾਲ ਜਥੇਦਾਰ ਸਾਹਿਬ ਨੂੰ ਲਾਹ ਦਿੰਦੇ ਨੇ, ਬਣਾ ਦਿੰਦੇ ਨੇ, ਉਹਦੀ ਕੋਈ ਪ੍ਰਕਿਰਿਆ ਨਹੀਂ ਬਣਾਈ। ਜਿਹੜੀ ਅੱਜ ਸੰਗਤ ਚਾਹੁੰਦੀ ਹੈ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਜਿਹੜੇ ਹੋਰ ਜਿਹੜੇ ਐਸਜੀਪੀਸੀ ਥੱਲੇ 3 ਤਖਤ ਆਉਂਦੇ ਨੇ, 2 ਹੋਰ ਤਖਤ ਨੇ, ਉਹਨਾਂ ਸਾਰਿਆਂ ਦੀ ਜਿਹੜੀ ਅਪਾਇੰਟਮੈਂਟ ਦੀ ਹੈ ਉਹਨਾਂ ਨੂੰ ਲਾਉਣ ਦੀ ਤੇ ਲਾਹੁਣ ਦੀ ਪ੍ਰਕਿਰਿਆ ਹੋਣੀ ਚਾਹੀਦੀ ਹੈ। ਐਸਜੀਪੀਸੀ ਇਕੱਲੀ ਉਹਦੇ ਹੱਥ 'ਚ ਨਹੀਂ, ਐਸਜੀਪੀਸੀ ਤਾਂ ਸਿਰਫ ਕੁਝ ਗੁਰੂ ਘਰਾਂ ਦੀ ਸੇਵਾ ਵਾਸਤੇ ਹੈ। ਜਿਹੜੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੈ, ਉਹ ਪੂਰੇ ਸਿੱਖਾਂ ਦੀ ਨੁਮਾਇੰਦਗੀ ਕਰਦਾ, ਉਹ ਇਕੱਲਾ ਐਸਜੀਪੀਸੀ ਦਾ ਉਹਦੇ ਤੇ ਕਬਜ਼ਾ ਹੋਣਾ ਠੀਕ ਨਹੀਂ। ਇਸ ਲਈ ਇਹ ਸਾਰੀਆਂ ਗੱਲਾਂ ਲੋਕ ਚਾਹੁੰਦੇ ਨੇ ਤੇ ਇਹ ਉਹਨਾਂ ਨੂੰ ਲਾਗੂ ਨਹੀਂ ਕਰ ਰਹੇ, ਕਿਉਂਕਿ ਇਹਨਾਂ ਨੂੰ ਲੱਗਦਾ ਵੀ ਸਾਡਾ ਜਿਹੜਾ ਹੈ ਦਬਦਬਾ ਜਾਂ ਸਾਡਾ ਜਿਹੜਾ ਕੰਟਰੋਲ ਹੈ ਖਤਮ ਹੋ ਜਾਊਗਾ। ਤਾਂ ਹੀ ਲੋਕ ਚਾਹੁੰਦੇ ਵੀ ਇਹਨਾਂ ਤੋਂ ਜਿਹੜੀ ਐਸਜੀਪੀਸੀ ਨੂੰ ਮੁਕਤ ਕਰਾਇਆ ਜਾਵੇ।
ਸਰ, ਤੁਸੀਂ ਭਾਜਪਾ ਦੀ ਗੱਲ ਕੀਤੀ ਹੈ, ਕਿ ਲੱਗਦਾ ਗਾ ਕਿ ਦੁਬਾਰਾ ਗੱਠਜੋੜ ਹੋ ਸਕਦਾ ਭਾਜਪਾ ਨਾਲ ਹੀ?
ਦੇਖੋ, ਜਿਹੜੇ ਲੋਕ ਭਾਜਪਾ ਦੇ ਗੱਠਜੋੜ ਲਈ ਤਰਲੋ ਮੱਛੀ ਹੋ ਰਹੇ ਨੇ, ਮੈਂ ਤਾਂ ਉਹਨਾਂ ਨੂੰ ਕਰਨਾ ਚਾਹੁੰਦਾ ਵੀ ਕਿਸੇ ਦੇ ਸਹਾਰੇ ਤੇ ਤੁਸੀਂ ਤਗੜੇ ਨਹੀਂ ਹੋ ਸਕਦੇ। ਤੁਸੀਂ ਕਿਸੇ ਨੂੰ ਜੇ ਵਿਸਾਖੀਆਂ ਦਾ ਸਹਾਰਾ ਲਓਗੇ ਨਾ, ਫਿਰ ਤੁਸੀਂ ਚੱਲ ਨਹੀਂ ਸਕਦੇ, ਨਾ ਹੀ ਤੁਰਨਾ ਸਿੱਖ ਸਕਦੇ ਹੋ। ਇਸ ਲਈ ਬੀਜੇਪੀ ਜਿਹੜੀ ਹੈ, ਉਹਨਾਂ ਨੇ ਸਿੱਖਾਂ ਦਾ ਕੋਈ ਅੱਜ ਤੱਕ ਮਸਲਾ ਹੱਲ ਨਹੀਂ ਕੀਤਾ ਬੜੀਆਂ ਕੋਸ਼ਿਸ਼ਾਂ ਦੇ ਬਾਵਜੂਦ। ਤੇ ਹੁਣ ਮੈਂ ਸਮਝਦਾ ਜਿੰਨਾ ਚਿਰ ਬੀਜੇਪੀ ਕੋਈ ਪੰਜਾਬ ਦਾ ਮਸਲਾ ਹੱਲ ਨਹੀਂ ਕਰਦੀ, ਉਹਨਾਂ ਬਾਰੇ ਤਾਂ ਬੀਜੇਪੀ ਬਾਰੇ ਸੋਚਣਾ ਵੀ ਗਲਤ ਹੈ। ਸਮਝੌਤਾ ਕਰਨਾ ਤਾਂ ਬਹੁਤ ਦੂਰ ਦੀ ਗੱਲ ਹੈ, ਇਹਨਾਂ ਬਾਰੇ ਸੋਚਣਾ ਵੀ ਗਲਤ ਹੈ। ਇਹ ਜਿਹੜੀ ਮੈਂ ਇਹੋ ਕਰਦਾ ਤੇ ਅਕਾਲੀ ਦਲ ਜਿਹੜੀ ਅਸੀਂ ਸੋਚਿਆ ਹੈ, ਜੋ ਹੁਣ ਭਰਤੀ ਹੋ ਰਹੀ ਹੈ, ਅਸੀਂ ਆਪਦੇ ਬਲਬੂਤੇ ਤੇ ਤਕੜੇ ਹੋ ਕੇ ਪੰਜਾਬ ਦੀ ਜਿਹੜੀ ਹੈ ਅਗਵਾਈ ਕਰਾਂਗੇ। ਜਿਹੜੀ ਪ੍ਰਧਾਨ ਸਾਡੇ ਚੁਣੇ ਜਾਣਗੇ, ਉਹਦੇ ਅੱਗੇ ਲਾ ਕੇ ਅਸੀਂ ਪੰਜਾਬ ਦੀ ਗੱਲ ਕਰਾਂਗੇ, ਪੰਜਾਬ ਦੇ ਮਸਲਿਆਂ ਦੀ ਗੱਲ ਕਰਾਂਗੇ, ਸਿੱਖਾਂ ਦੇ ਮਸਲਿਆਂ ਦੀ ਗੱਲ ਕਰਾਂਗੇ ਤੇ ਆਪਣੇ ਆਪ ਲੋਕ ਲੱਗਣਗੇ ਨਾਲ, ਬੀਜੇਪੀ ਦੀ ਲੋੜ ਹੀ ਨਹੀਂ ਪੈਣੀ। ਅਕਾਲੀ ਦਲ ਨੇ ਪਹਿਲਾਂ ਕਿਹੜਾ ਕਦੇ ਕੱਲੇ ਸਰਕਾਰ ਨਹੀਂ ਬਣਾਈ, ਬਣਾ ਸਕਦੀ ਅਕਾਲੀ ਕੋਲ ਸਮਰੱਥਾ ਹੈ ਅਕਾਲੀ ਦਲ ਕੋਲੇ। ਹੁਣ ਤਾਂ ਨਾਲੇ ਜਿਹੜੀਆਂ ਵੋਟ ਇੰਨੀ ਖਿੰਡੀ ਹੋਈ ਹੈ ਬੀਜੇਪੀ, ਕਾਂਗਰਸ, ਆਮ ਆਦਮੀ ਪਾਰਟੀ, ਕਿ ਜੇ ਅਕਾਲੀ ਦਲ ਮਜ਼ਬੂਤ ਹੋ ਜਾਏ ਤਾਂ ਸਾਨੂੰ ਕਿਸੇ ਦੇ ਸਹਾਰੇ ਦੀ ਲੋੜ ਹੀ ਨਹੀਂ।
ਸਰ, ਜੋ ਪੰਜਾਬ ਸਰਕਾਰ ਵੱਲੋਂ ਮਜੀਠੀਆ ਦੇ ਉੱਪਰ ਕਾਰਵਾਈ ਕੀਤੀ ਹੈ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਗੱਲ ਇਹ ਹੈ, ਇਹ ਜਿਹੜੀ ਸਰਕਾਰ ਹੈ ਨਾ, ਇਹਨੇ ਪਹਿਲਾਂ ਵੀ ਕਾਰਵਾਈ ਕੀਤੀ ਸੀ, ਕੀ ਨਤੀਜਾ ਕੱਢਿਆ? ਗੱਲ ਤਾਂ ਅਸੀਂ ਤਾਂ ਪੰਜਾਬ ਦੇ ਲੋਕ ਚਾਹੁੰਦੇ ਨੇ ਵੀ ਕੋਈ ਨਾ ਕੋਈ ਸਿੱਟਾ ਨਿਕਲੇ, ਸੱਚ ਸਾਹਮਣੇ ਆਵੇ, ਸਿੱਟਾ ਨਿਕਲੇ, ਦੋਸ਼ੀਆਂ ਨੂੰ ਸਜ਼ਾ ਮਿਲੇ, ਹਰ ਬੰਦਾ ਇਸ ਚੀਜ਼ ਦੇ ਹੱਕ 'ਚ ਹੈ। ਪਰ ਸਿਰਫ ਸਿਆਸਤ ਵਾਸਤੇ ਜਿਹੜਾ ਇਸ ਮਸਲੇ ਨੂੰ ਵਰਤਣਾ, ਉਹ ਕੋਈ ਚੰਗੀ ਗੱਲ ਨਹੀਂ। ਇਹ ਭਗਵੰਤ ਮਾਨ ਵਾਰੀ-ਵਾਰੀ ਗੱਲਾਂ ਤਾਂ ਬਹੁਤ ਵੱਡੀ ਵੱਡੀ ਕਰਦਾ, ਪਰ ਹੁਣ ਤੱਕ 3.5 ਸਾਲ ਹੋ ਗਏ, ਕੀ ਕੀ ਰਿਜ਼ਲਟ ਕੀ ਨਿਕਲਿਆ ਉਹਦੇ ਵਿੱਚੋਂ? ਸੋ ਮੈਂ ਇਸ ਦੇ ਬਾਰੇ ਵੀ ਫੜਿਆ ਗਲਤ ਹੈ ਜਾਂ ਸਹੀ ਹੈ, ਉਹ ਤੇ ਜਾਣ ਦੀ ਬਜਾਏ ਤੁਹਾਨੂੰ ਇਹ ਸੋਚਣਾ ਚਾਹੀਦਾ ਵੀ ਕੀ ਜਿਹੜਾ ਹੈ ਇਹਨਾਂ ਨੇ ਜਿਹੜੇ ਇਹ ਸਾਰੇ ਜਿਹੜਾ ਨਸ਼ੇ ਦਾ ਘਟਨਾਕ੍ਰਮ ਸੀਗਾ ਜਾਂ ਜਿਹੜੇ ਦੋਸ਼ ਲੱਗੇ, ਉਹਦੇ ਵਿੱਚ ਕੁਛ ਨਾ ਕੁਛ ਇਹ ਕੋਰਟ ਦੇ ਵਿੱਚ ਸਾਬਤ ਕਰ ਸਕੇ ਜਾਂ ਕੀ ਇਹਨਾਂ ਨੇ ਕੋਈ ਉਹਨੂੰ ਅੰਜਾਮ ਦਿੱਤਾ? ਹਜੇ ਤੱਕ ਤਾਂ ਕੋਈ ਅੰਜਾਮ ਦਿੱਤਾ ਨਹੀਂ।
ਸਰ, ਕੁੰਵਰ ਵਿਜੇ ਪ੍ਰਤਾਪ ਨੇ ਲਗਾਤਾਰ ਹੀ ਕਿਹਾ ਹੈਗਾ ਕਿ ਕੋਰਟ ਦੇ ਵਿੱਚ ਮਜੀਠੀਆ ਸਾਹਿਬ ਦੇ ਖਿਲਾਫ ਇਹਨਾਂ ਵੱਲੋਂ ਜੋ ਹਾਜ਼ਰੀ ਨਹੀਂ ਭਰੀ ਗਈ, ਜਿਸ ਕਾਰਨ ਉਹਨਾਂ ਨੂੰ ਜ਼ਮਾਨਤ ਮਿਲੀ ਸੀ।
ਦੇਖੋ, ਤਾਂ ਹੀ ਮੈਂ ਕਹਿ ਰਿਹਾ ਵੀ ਕੀ ਸਰਕਾਰ ਸੰਜੀਦਾ ਹੈ ਕਿ ਨਹੀਂ ਹੈ।
ਸਿਰਫ ਵੋਟਾਂ ਲੈਣ ਵਾਸਤੇ ਤੁਸੀਂ ਅਰੈਸਟ ਕਰ ਲਓ ਜਾਂ ਇਹ ਚੀਜ਼ਾਂ ਕਰਨੀਆਂ, ਉਹਦਾ ਤਾਂ ਕੋਈ ਤੁਸੀਂ ਉਹ ਸਿੱਟਾ ਨਹੀਂ ਹੈ। ਸਿਰਫ ਸਿੰਪਲੀ ਤੁਸੀਂ ਅਰੈਸਟ ਕਰ ਲਓ ਲੋਕਾਂ ਨੂੰ ਦਿਖਾਉਣ ਵਾਸਤੇ ਵੀ ਹੁਣ ਇਲੈਕਸ਼ਨਾਂ ਨੇ, ਅਰੈਸਟ ਕਰਕੇ ਵੀ ਦੇਖੋ ਅਸੀਂ ਬੜੇ ਸੀਰੀਅਸ ਹੈ। ਕੱਢਿਆ ਕੀ ਹੈ ਵਿੱਚੋਂ, ਕੀ ਰਿਜ਼ਲਟ ਕੀ ਹੈ?
ਸਰ, ਕਿੰਨਾ ਸਮਾਂ ਲੱਗੇਗਾ ਅਕਾਲੀ ਦਲ ਨੂੰ ਦੁਬਾਰਾ ਮੁੜ ਸੁਰਜੀਤ ਹੋਣ ਨੂੰ?
ਦੇਖੋ, ਅਸੀਂ 11 ਤਰੀਕ ਨੂੰ ਪ੍ਰਧਾਨ ਦੀ ਚੋਣ ਹੋ ਜਾਣੀ ਹੈ। ਉਸ ਤੋਂ ਬਾਅਦ ਜਿਹੜਾ ਅਸੀਂ ਜਾ ਕੇ ਪੰਜਾਬ, ਸਮੁੱਚੇ ਪੰਜਾਬ ਵਿੱਚ ਜਾਵਾਂਗੇ ਅਤੇ ਅਕਾਲੀ ਦਲ ਦੀ ਗੱਲ ਕਰਾਂਗੇ, ਪੰਜਾਬ ਦੀ ਗੱਲ ਕਰਾਂਗੇ, ਸਿੱਖਾਂ ਦੀ ਗੱਲ ਕਰਾਂਗੇ ਤੇ ਲੋਕਾਂ ਨੂੰ ਜਾਗਰੂਕ ਕਰਾਂਗੇ।
ਸਰ, ਇੱਕ ਪੰਜਾਬ ਸਰਕਾਰ ਵੱਲੋਂ ਲੈਂਡ ਪੂਲਿੰਗ ਪਾਲਿਸੀ ਕੱਢੀ ਗਈ ਸੀ, ਜਿਸ ਨੂੰ ਕਿ ਹੁਣ ਕੋਰਟ ਨੇ ਖਾਰਜ ਕੀਤਾ ਗਾ ਵੀ ਤੁਸੀਂ ਧੱਕੇ ਨਾਲ ਕਿਸੇ ਜ਼ਮੀਨ ਲੈ ਸਕਦੇ। ਲੇਕਿਨ ਭਗਵੰਤ ਮਾਨ ਸਾਹਿਬ ਧੂਰੀ ਆਏ ਤੇ ਉਹਨਾਂ ਨੇ ਆਪਣੇ ਭਾਸ਼ਣ ਵਿੱਚ ਕਿਹਾ ਵੀ ਉਹਨਾਂ ਕਿਸਾਨਾਂ ਦੀ ਜ਼ਮੀਨ ਨੂੰ ਅਕਵਾਇਰ ਕੀਤਾ ਜਾਵੇਗਾ ਜਿਹੜੇ ਆਪਣੀ ਮਰਜ਼ੀ ਨਾਲ ਦੇਣਾ ਚਾਹੁੰਦੇ ਨੇ। ਲੇਕਿਨ ਕਿਸਾਨਾਂ ਦੇ ਧਰਨੇ ਵੀ ਲੱਗੇ ਤੇ ਉਹਨਾਂ ਨੇ ਕਾਫੀ ਸੰਘਰਸ਼ ਵੀ ਕੀਤਾ ਕਿ ਸਾਡੀਆਂ ਜੋ ਜ਼ਮੀਨਾਂ ਨੇ ਧੱਕੇ ਨਾਲ ਅਕਵਾਇਰ ਕੀਤੀਆਂ ਜਾ ਰਹੀਆਂ ਨੇ।
ਬਿਲਕੁਲ, ਇਹ ਲੈਂਡ ਪੂਲਿੰਗ ਪਾਲਿਸੀ ਦੀ ਸ਼ੁਰੂ ਤੋਂ ਹੀ ਇਹ ਰਹੀ ਹੈ ਵੀ 80% ਤੋਂ ਉੱਤੇ ਜੇ ਕਿਸਾਨ ਸਹਿਮਤ ਨੇ, ਦੇਖੋ 100% ਤਾਂ ਕਦੇ ਹੁੰਦੇ ਨਹੀਂ ਹੁੰਦੇ, ਜੇ 80% ਤੋਂ ਉੱਤੇ ਕਿਸਾਨ ਸਹਿਮਤ ਨੇ ਤਾਂ ਹੀ ਉੱਥੇ ਜ਼ਮੀਨ ਐਕਵਾਇਰ ਕੀਤੀ ਜਾ ਸਕਦੀ। ਤੇ ਇੱਥੇ ਤਾਂ ਸਾਰੀਆਂ ਤਕਰੀਬਨ ਇੱਕ ਜਗ੍ਹਾ ਤੇ 10% ਵੀ ਕਿਸਾਨ ਸਹਿਮਤ ਨਹੀਂ ਹੈਗੇ। ਜਿਵੇਂ ਸਾਡੇ ਆਪਣੇ ਸੂਹੀਆਂ ਹੈ, ਇੱਥੇ ਪਿੰਡ ਦੀ ਸਾਰਿਆਂ ਨੇ ਮਤਾ ਪਾ ਕੇ, ਪੰਚਾਇਤ ਨੇ, ਸਾਰੇ ਜ਼ਿਮੀਂਦਾਰਾਂ ਨੇ ਮਤਾ ਪਾ ਕੇ ਦਿੱਤਾ ਵੀ ਅਸੀਂ ਜ਼ਮੀਨ ਨਹੀਂ ਦੇਣੀ। ਉਹ ਕਹਿ ਦੇਣ ਵੀ ਇਹ ਬਾਹਰ ਕੱਢਤੀ, ਅਸੀਂ ਇੱਥੇ ਨਹੀਂ ਐਕਵਾਇਰ ਕਰ ਰਹੇ, ਕਿਉਂ ਨਹੀਂ ਕਹਿੰਦੇ? ਜਿੱਥੇ ਕਿਸਾਨਾਂ ਨੇ ਲਿਖ ਕੇ ਦਿੱਤਾ ਵੀ ਅਸੀਂ ਸਹਿਮਤ ਨਹੀਂ ਦੇਣ ਨੂੰ, ਉੱਥੇ ਕਹਿ ਦੇਣ। ਜੇ ਭਗਵੰਤ ਮਾਨ ਇਹ ਕਹਿੰਦੇ ਨੇ ਵੀ ਉਹਨਾਂ ਤੋਂ ਮਰਜ਼ੀ ਤੋਂ ਨਹੀਂ ਬਿਨਾਂ ਨਹੀਂ ਲਈ ਜਾਊਗੀ, ਤਾਂ ਫਿਰ ਇਹ ਕਹਿ ਦੇਣ ਵੀ ਭਾਈ ਇਹ ਸਕੀਮਾਂ ਅਸੀਂ ਬਾਹਰ ਕੱਢਤੀਆਂ, ਇਹ ਬੰਦ ਕਰਤੀ, ਇੱਥੇ ਅਸੀਂ ਨਹੀਂ ਐਕਵਾਇਰ ਕਰ ਰਹੇ। ਉਹ ਨੋਟੀਫਿਕੇਸ਼ਨ ਕਿਉਂ ਨਹੀਂ ਕਰਦੇ? ਸੋ ਇਸ ਦਾ ਮਤਲਬ ਵੀ ਇਹਨਾਂ ਦੇ ਮਨ 'ਚ ਤਾਂ ਚੋਰ ਹੈ ਹੀ ਹੈ ਨਾ। ਇਹ ਵੈਸੇ ਤਾਂ ਮੈਂ ਸਮਝਦਾ ਇਹ ਸਵਾਲ ਦਾ ਜਵਾਬ ਤੁਹਾਨੂੰ ਕੇਜਰੀਵਾਲ ਤੋਂ ਕਰਨਾ ਚਾਹੀਦਾ, ਭਗਵੰਤ ਮਾਨ ਦੇ ਹੱਥ 'ਚ ਕੁਝ ਹੈ ਨਹੀਂ। ਉਹ ਤਾਂ ਵਿਚਾਰੇ ਸਿਰਫ ਇੱਕ ਡਮੀ ਚੀਫ ਮਿਨਿਸਟਰ ਨੇ, ਅਧਿਕਾਰ ਪਾਵਰ ਇਹ ਸਾਰੀ ਦਿੱਲੀ ਵਾਲਿਆਂ ਕੋਲੇ ਹੈ। ਉਹਨਾਂ ਨੂੰ ਸਵਾਲ ਕੀਤਾ ਜਾਵੇ ਵੀ ਇਹ ਕੀ ਤੁਸੀਂ ਇਹਨੂੰ ਬੰਦ ਕਰ ਰਹੇ ਹੋ ਕਿ ਨਹੀਂ ਕਰ ਰਹੇ ਹੋ, ਤਾਂ ਤੁਹਾਨੂੰ ਉਹਦਾ ਜਿਹੜਾ ਕੋਈ ਨਾ ਕੋਈ ਸਹੀ ਜਵਾਬ ਤੁਹਾਨੂੰ ਉਹਦੀ ਅਸਲੀ ਸਿਚੁਏਸ਼ਨ ਪਤਾ ਚੱਲੂ।
ਸਰ, 2027 ਦੇ ਇਲੈਕਸ਼ਨ ਨੂੰ ਕਿਸ ਤਰ੍ਹਾਂ ਦੇਖਦੇ ਹੋ?
2027 ਦੇ ਵਿੱਚ ਲੋਕ ਆਪ ਤੋਂ ਵੀ ਅੱਕੇ ਨੇ, ਲੋਕ ਕਾਂਗਰਸ ਨੂੰ ਵੀ ਨਹੀਂ ਚਾਹੁੰਦੇ, ਲੋਕ ਸੁਖਬੀਰ ਸਿੰਘ ਬਾਦਲ ਨੂੰ ਵੀ ਨਹੀਂ ਚਾਹੁੰਦੇ, ਬੀਜੇਪੀ ਨੂੰ ਵੀ ਨਹੀਂ ਪੰਜਾਬ ਜਿਹੜਾ ਚਾਹੁੰਦੇ ਲੋਕ। ਸੋ ਇਸ ਲਈ ਪੰਜਾਬ ਦੇ ਵਿੱਚ ਇੱਕ ਨਵੀਂ ਦਿਸ਼ਾ ਦੇਣ ਵਾਸਤੇ ਅਸੀਂ ਜਿਹੜੀ ਹੈ ਅਕਾਲ ਤਖਤ ਸਾਹਿਬ ਦਾ ਜੋ ਹੁਕਮ ਸੀ ਉਹਦੇ ਮੁਤਾਬਕ ਭਰਤੀ ਕਰਕੇ ਅਕਾਲੀ ਦਲ ਸਥਾਪਨਾ ਕਰ ਰਹੇ ਹਾਂ। ਤੇ ਮੈਨੂੰ ਇਸ ਗੱਲ ਦਾ ਪੂਰਾ ਵਿਸ਼ਵਾਸ ਹੈ ਕਿ ਲੋਕ ਸਾਨੂੰ ਜ਼ਰੂਰ ਸਹਿਯੋਗ ਦੇਣਗੇ। ਸਭ ਤੋਂ ਵੱਡੀ ਗੱਲ ਜਿਹੜੀ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਚਾਹੇ ਲੋਕਾਂ ਜੋ ਮਰਜ਼ੀ ਭਰਮ ਭੁਲੇਖੇ ਹੋਣ, ਸਾਡੇ ਸਾਰੇ ਜੋ ਪੰਜ ਮੈਂਬਰੀ ਕਮੇਟੀ ਦੇ ਨਾਲ ਤੁਰੇ ਹੋਏ ਲੀਡਰ ਨੇ ਸਾਰੇ ਇੱਕ ਮੁੱਠ ਨੇ। ਪ੍ਰਧਾਨਗੀ ਦੀ ਚੋਣ ਸਰਬਸੰਮਤੀ ਦੇ ਨਾਲ ਕਰਨ ਲਈ ਸਾਰੇ ਯਤਨਸ਼ੀਲ ਹੈ। ਸਰਬਸੰਮਤੀ ਦੇ ਨਾਲ ਹੀ ਚੋਣ ਜਿਹੜੀ ਹੈ ਉਹ ਤਕਰੀਬਨ ਸਾਨੂੰ ਆਸ ਹੈ ਸਿਰੇ ਚੜ੍ਹੇਗੀ। ਤੇ ਜਿਹੜੇ ਸਾਡੇ ਆਗੂ ਮੂਹਰੇ ਲੱਗੇ ਨੇ ਉਹਨਾਂ ਚੋਂ ਕੋਈ ਵੀ ਕਿਸੇ ਅਹੁਦੇ ਦਾ ਚਾਹਵਾਨ ਨਹੀਂ।
ਸਾਰਿਆਂ ਦੀ ਇਹੀ ਹੈ ਵੀ ਅਕਾਲੀ ਦਲ ਨੂੰ ਸੁਰਜੀਤ ਕਰਕੇ ਪੰਜਾਬ ਨੂੰ ਲੀਹਾਂ ਤੇ ਲਿਆਉਣਾ। ਸਾਡੇ ਆਪ ਨੂੰ ਸਾਨੂੰ ਕੁਝ ਨਹੀਂ ਚਾਹੀਦਾ, ਚਾਹੇ ਪੰਜ ਮੈਂਬਰੀ ਕਮੇਟੀ ਹੈ, ਚਾਹੇ ਜੋ ਅਸੀਂ ਜਿਹੜੇ ਨਾਲ ਹੋਰ ਲੀਡਰ ਲੱਗੇ ਹੋਏ ਆ। ਸਾਡਾ ਇੱਕੋ ਹੀ ਨਿਸ਼ਾਨਾ ਹੈ ਵੀ ਅਕਾਲੀ ਦਲ ਸੁਰਜੀਤ ਹੋਵੇ ਤੇ ਚਾਹੇ ਸਾਨੂੰ ਕੁਝ ਨਾ ਮਿਲੇ, ਸਾਨੂੰ ਕੋਈ ਅਹੁਦਾ ਨਾ ਮਿਲੇ, ਕੁਝ ਨਾ ਹੋਵੇ, ਅਸੀਂ ਚਾਹੁੰਦੇ ਹਾਂ ਵੀ ਇੱਕ ਵਾਰੀ ਪੰਜਾਬ ਜਿਹੜਾ ਹੈ ਤੇ ਅਕਾਲੀ ਦਲ ਇਹ ਦੋਨੇ ਲੀਹਾਂ ਤੇ ਹੋਣ।
ਜੀ ਬਿਲਕੁਲ, ਧੰਨਵਾਦ ਜੀ। ਇਹ ਸਨ ਸਾਡੇ ਨਾਲ Parminder ਸਿੰਘ Dhindsa ਜੀ, ਸਾਬਕਾ ਵਿੱਤ ਮੰਤਰੀ ਪੰਜਾਬ, ਜਿਨ੍ਹਾਂ ਨੇ ਕਿਹਾ ਹੈ ਕਿ ਜੋ ਅਕਾਲੀ ਦਲ ਹੈ ਉਸ ਨੂੰ ਮੁੜ ਸੁਰਜੀਤ ਕਰਨ ਦੇ ਲਈ ਜੋ ਮੈਂਬਰਸ਼ਿਪ ਹੈ ਉਹ ਲਗਾਤਾਰ ਜਾਰੀ ਹੈ ਅਤੇ ਬਹੁਤ ਜਲਦ ਹੀ ਇਸ ਦੇ ਨਤੀਜੇ ਆ ਜਾਣਗੇ। ਸੰਗਰੂਰ ਤੋਂ ਗੁਰਵਿੰਦਰ ਸਿੰਘ, ਚੈਨਲ ਸਤਰੰਗ।